ਦੋਸਤੋ, ਪੰਜਾਬ ਨੂੰ ਬਦਨਾਮ ਕਰਨ ਲਈ ਕੀ ਕੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਕੋਈ ਕਸਰ ਕੋਈ ਵੀ ਨਹੀਂ ਛੱਡਣ ਡਿਆ ਇਹਨੂੰ ਬਦਨਾਮ ਕਰਨ ਦੇ ਵਿੱਚ। ਛੋਟੀਆਂ ਤੋਂ ਛੋਟੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਵੱਡੀਆਂ ਤੋਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਮੈਂ ਗੱਲ ਕਰਨ ਲੱਗਾ ਕਿ ਕੱਲ ਜਿਹੜਾ ਇੱਕ ਅਮਰੀਕਨ ਜਹਾਜ਼ ਅੰਮ੍ਰਿਤਸਰ ਦੇ ਵਿੱਚ ਉਤਰਿਆ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਿਹੜੇ ਉੱਥੋਂ ਬੱਚੇ ਡਿਪੋਰਟ ਕੀਤੇ ਗਏ ਆ ਅਮਰੀਕਾ ਦੇ ਵਿੱਚੋਂ, ਉਹਨਾਂ ਦੇ ਵਿੱਚ 30 ਪੰਜਾਬੀ ਸੀਗੇ, 33 ਹਰਿਆਣਵੀ ਸੀਗੇ ਤੇ 33 ਗੁਜਰਾਤੀ ਸੀਗੇ। ਅੰਮ੍ਰਿਤਸਰ ਦੀ ਜਗ੍ਹਾ ਕਿਉਂ ਚੁਣੀ ਗਈ, ਇਹਦੇ ਉੱਤੇ ਅੱਜ ਆਪਾਂ ਚਰਚਾ ਕਰਨ ਲੱਗੇ ਆ ਕਿ ਅਸੂਲਨ ਜਗ੍ਹਾ ਕਿਹੜੀ ਚਾਹੀਦੀ ਸੀ ਜਹਾਜ਼ ਉਤਰਨ ਲਈ। ਅਸੂਲਨ ਤੇ ਚਾਹੀਦਾ ਸੀਗਾ ਦਿੱਲੀ ਏਅਰਪੋਰਟ, ਜਿੱਥੋਂ ਹਰ ਜਗ੍ਹਾ ਦੀ ਜਿਹੜੀ ਅੱਗੇ ਫਲਾਈਟ ਜਾਂਦੀ ਸੀ, ਜਿੱਥੋਂ ਕਨੈਕਟੀਵਿਟੀ ਆ ਕਿ ਜਿੱਥੋਂ ਜਿੱਥੋਂ ਦੇ ਬੱਚੇ ਵੀ ਸੀ ਉਹਨਾਂ ਦੇ ਘਰਾਂ 'ਚ ਉੱਥੋਂ ਭੇਜਣੇ ਸੌਖੇ ਸੀਗੇ। ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ, ਪੰਜਾਬ ਹੀ ਕਿਉਂ ਚੁਣਿਆ ਗਿਆ? ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਮਰੀਕਨ ਐਕਟੀਵਿਟੀ ਸੀ। ਅਮਰੀਕਾ ਵੱਲੋਂ ਇਹ ਜਿਹੜਾ ਘਟਨਾਕ੍ਰਮ ਕੀਤਾ ਜਾ ਰਿਹਾ ਸੀਗਾ, ਜਿਹੜਾ ਇੱਕ ਕੰਮਕਾਰ ਕੀਤਾ ਜਾ ਰਿਹਾ ਸੀ ਔਰ ਦੁਨੀਆ ਭਰ ਦੀ ਜਿਹੜੀ ਨਿਗਾਹ ਇਹਦੇ ਉੱਤੇ ਰਹਿਣੀ ਸੀ ਔਰ ਦੁਨੀਆ ਭਰ ਦੇ ਵਿੱਚ ਇਹ ਦਿਖਾਇਆ ਜਾਣਾ ਸੀਗਾ ਕਿ ਅਮਰੀਕਾ ਨੇ ਕੀ ਕੀਤਾ। ਬਸ ਬਦਨਾਮ ਦੁਨੀਆ ਭਰ ਚ ਪੰਜਾਬ ਤੇ ਪੰਜਾਬੀ ਕਰਨੇ ਆ, ਇਸ ਤੋਂ ਵੱਡਾ ਟੀਚਾ ਹੀ ਕੋਈ ਨਹੀਂ ਰਹਿ ਗਿਆ ਇਹਨਾਂ ਸਰਕਾਰਾਂ ਦੇ ਕੋਲ, ਨਾ ਪੰਜਾਬ ਦੀ ਸਰਕਾਰ ਕੋਲ, ਨਾ ਕੇਂਦਰ ਦੀ ਸਰਕਾਰ ਕੋਲ। ਕੱਲ ਵੀ ਦੁਨੀਆ ਭਰ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸਭ ਤੋਂ ਵੱਧ ਜਿਹੜੇ ਗੈਰ ਕਾਨੂੰਨੀ ਕੰਮ ਆ ਉਹ ਪੰਜਾਬੀ ਕਰਦੇ ਆ, ਸਭ ਤੋਂ ਜਿਹੜੇ ਕ੍ਰਿਮੀਨਲ ਬੰਦੇ ਆ ਉਹ ਪੰਜਾਬ ਦੇ ਬੰਦੇ ਆ। ਇਸ ਤੋਂ ਪਹਿਲਾਂ ਵੀ ਮੈਂ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਇਸ ਤੋਂ ਪਹਿਲਾਂ ਵੀ 26 ਜਨਵਰੀ ਵਾਲੇ ਦਿਨ ਜਿੱਦਣ ਸੰਵਿਧਾਨ ਪਿਤਾ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਦੇ ਬੁੱਤ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਵਿੱਚ, ਉਹ ਬੰਦਾ ਬੁੱਤ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰਦਾ ਵਾ, ਉਹ ਬੰਦਾ ਫੜਿਆ ਜਾਂਦਾ ਵਾ, ਉਹਦੇ ਉੱਤੇ ਕੇਸ ਚੱਲਦਾ, ਅੱਜ ਉਹ ਜੇਲ੍ਹ ਦੇ ਵਿੱਚ ਆ ਔਰ ਬੀਜੇਪੀ ਉਹਦੇ ਉੱਤੇ ਕਮੇਟੀ ਬਣਾ ਕੇ ਇੱਕ ਭੇਜ ਦਿੰਦੀ ਆ ਅੰਮ੍ਰਿਤਸਰ ਦੇ ਵਿੱਚ ਵੀ ਇਹਦੀ ਜਾਂਚ ਕਰਨੀ ਆ ਜਾਂ ਇਹਦਾ ਜਾਇਜ਼ਾ ਲੈਣਾ ਵਾ। ਮੈਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੁਹਾਨੂੰ ਯਾਦ ਹੋਵੇ, ਤੁਹਾਡੀ ਯਾਦ ਸ਼ਕਤੀ ਐਡੀ ਕਮਜ਼ੋਰ ਨਾ ਹੋਵੇ, ਇਸ ਤੋਂ ਪਹਿਲਾਂ 23 ਦਸੰਬਰ 2024 ਨੂੰ ਸਵੇਰੇ 8 ਵਜੇ ਅਹਿਮਦਾਬਾਦ ਗੁਜਰਾਤ ਦੇ ਵਿੱਚ ਜਿਹੜਾ ਮੋਦੀ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਆ, ਹੋਮ ਸਟੇਟ ਆ, ਉਹਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਦੀ ਤੋੜ-ਫੋੜ ਕੀਤੀ ਗਈ ਸੀ ਔਰ ਅਜੇ ਤੱਕ ਤੇ ਉੱਥੇ ਬੰਦਾ ਵੀ ਨਹੀਂ ਫੜਿਆ ਗਿਆ। ਉੱਥੇ ਕਮੇਟੀ ਗਈ ਸੀਗੀ, ਉੱਥੇ ਦੁਬਾਰਾ ਕਿਸੇ ਨੇ ਰਿਵਿਊ ਕੀਤਾ ਸੀਗਾ? ਬਸ ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਵਿਖਾਉਣਾ ਖਬਰਾਂ ਦੇ ਵਿੱਚ ਵੀ ਇੱਥੋਂ ਦੇ ਲੋਕ ਕ੍ਰਿਮੀਨਲ ਆ, ਇੱਥੇ ਜਾਇਆ ਨਾ ਕਰੋ, ਇੱਥੇ ਵਪਾਰ ਨਾ ਕਰੋ। ਆਹ ਟੀਚਾ ਜਿਹੜਾ ਸਾਰੇ ਲੈ ਕੇ ਚੱਲ ਪਏ ਆ, ਬਸ ਪੰਜਾਬ ਹੀ ਮਾੜਾ ਵਾ ਸਭ ਤੋਂ, ਇਹਨੂੰ ਡਿਸਟਰਬ ਹੀ ਵਿਖਾਉਣਾ, ਇਹੋ ਟੀਚਾ ਆਪਾਂ ਲੈ ਕੇ ਚੱਲੇ ਆ ਵੀ ਕੋਈ ਵਪਾਰੀ ਨਾ ਇੱਥੇ ਆਵੇ, ਕੋਈ ਵਪਾਰ ਨਾ ਕਰ ਸਕੇ, ਸਾਡਾ ਬਾਰਡਰ ਨਾ ਖੁੱਲੇ, ਕੋਈ ਸੁੱਖ ਦੀ ਰੋਟੀ ਨਾ ਖਾ ਸਕੇ। ਇਹ ਟੀਚਾ ਵਾ ਤੁਹਾਡਾ। ਇਹ ਤੁਸੀਂ ਲੋਕਾਂ ਨੇ ਆਪਣੇ ਮਨ ਦੇ ਵਿੱਚ ਧਾਰ ਲਿਆ ਕਿ ਲੋਕ ਭੁੱਖੇ ਮਾਰਨੇ ਨੇ, ਭੁੱਖੇ ਰਹਿ ਕੇ ਜਾਂ ਤੇ ਉਹ ਦੇਸ਼ ਛੱਡ ਜਾਣ, ਜਾਂ ਉਹ ਕ੍ਰਿਮੀਨਲ ਬਣ ਜਾਣ ਤੇ ਜਾਂ ਉਹ ਖੁਦਕੁਸ਼ੀਆਂ ਕਰ ਜਾਣ। ਇਹ ਮੰਤਵ ਹੈ ਤੁਹਾਡਾ ਸਾਰਿਆਂ ਦਾ ਇਹਦੇ ਪਿੱਛੇ। ਦੁੱਖ ਇਸ ਗੱਲ ਦਾ ਵਾ ਕੇਂਦਰ ਤੇ ਕੇਂਦਰੀ ਏਜੰਸੀਆਂ ਦਾ ਇਹ ਸੁਪਨਾ ਪੂਰਾ ਕਰਨ ਦੇ ਵਿੱਚ ਪੰਜਾਬ ਸਰਕਾਰ ਵੀ ਕੋਈ ਕਮੀ ਨਹੀਂ ਜਿਹੜੀ ਰਹਿਣ ਦੇਣ ਡਈ, ਉਹ ਵੀ ਪੂਰੀ ਕੋਸ਼ਿਸ਼ ਕਰ ਰਹੀ ਆ ਵੀ ਜੋ ਇਹਨਾਂ ਦੀਆਂ ਸਾਜ਼ਿਸ਼ਾਂ ਵਾ ਉਹ ਸਿਰੇ ਚੜ੍ਹ ਜਾਣ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੰਜਾਬੀ ਹੋਣ ਦੇ ਨਾਤੇ ਸਵਾਲ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਬੱਚੇ ਕੱਲ੍ਹ ਡਿਪੋਰਟ ਹੋਏ ਆ, 50-50 ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਬਾਹਰ ਗਏ, ਮੌਤ ਦੇ ਮੂੰਹ ਦੇ ਵਿੱਚੋਂ ਲੰਘ ਕੇ ਜਾਂ ਮੌਤ ਦੇ ਮੂੰਹ ਦੇ ਵਿੱਚ ਗਏ, ਕਮਾਈ ਕਰਨ ਲਈ ਬਾਹਰ ਗਏ, ਜਿਨ੍ਹਾਂ ਚੋਂ ਕੁਝ ਮਰ ਵੀ ਗਏ ਆ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਦੇ ਮਾਂ-ਬਾਪ ਦਾ ਕੀ ਕਸੂਰ ਆ? ਉਹਨਾਂ ਦੇ ਬੱਚਿਆਂ ਦਾ ਕੀ ਕਸੂਰ ਆ? ਕੀ ਕਸੂਰ ਆ ਉਹਨਾਂ ਬੱਚਿਆਂ ਦਾ ਜਿਹੜੇ ਇੱਜ਼ਤ ਮਾਨ ਦੀ ਰੋਟੀ ਨਾ ਮਿਲਣ ਕਰਕੇ, ਪੁਲਿਸ ਦੀਆਂ ਵਧੀਕੀਆਂ ਕਰਕੇ ਗੈਂਗਸਟਰ ਬਣ ਜਾਂਦੇ ਆ, ਕ੍ਰਿਮੀਨਲ ਬਣ ਜਾਂਦੇ ਆ? ਅੱਜ ਕ੍ਰਿਮੀਨਲ ਬਣ ਗਏ ਆ, ਗੈਂਗਸਟਰ ਬਣ ਗਏ ਆ। ਅੱਜ ਉਹ ਵੀ ਬੰਦੇ ਜਿਹੜੇ ਬੱਚੇ ਆ ਮੌਤ ਦੇ ਮੂੰਹ ਦੇ ਵਿੱਚ ਆ, ਕੀ ਕਸੂਰ ਆ ਉਹਨਾਂ ਬੱਚਿਆਂ ਦਾ? ਤੁਸੀਂ ਤੇ ਕਹਿੰਦੇ ਸੀਗੇ ਕਿ ਮੇਰੀ ਸਰਕਾਰ ਬਣਾ ਦਿਓ, ਮੈਂ ਪੰਜਾਬ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਰੋਟੀ ਵਾਲੇ ਡੱਬੇ ਫੜਾਉਣੇ ਆ, ਉਹ ਕੰਮਾਂ ਤੇ ਜਾਂਦੇ ਹੀ ਦਿਸਿਆ ਕਰਨਗੇ। ਰੋਟੀ ਵਾਲੇ ਡੱਬੇ ਤੇ ਨਹੀਂ ਤੁਹਾਡੀਆਂ ਤੇ ਤੁਹਾਡੀਆਂ ਕੇਂਦਰ ਦੀਆਂ ਮਾਰੂ ਨੀਤੀਆਂ ਨੇ ਬੱਚਿਆਂ ਦੇ ਹੱਥਾਂ ਦੇ ਵਿੱਚ ਦਿੱਤੇ, ਸਗੋਂ ਬੱਚਿਆਂ ਦੇ ਹੱਥਾਂ ਦੇ ਵਿੱਚ ਗ੍ਰਨੇਡ ਫੜਾ ਦਿੱਤੇ। ਵਾਅਦਾ ਤੇ ਇਹ ਕੀਤਾ ਸੀ ਰੋਟੀ ਵਾਲੇ ਡੱਬੇ ਫੜਾਉਣ ਦਾ, ਤੇ ਫੜਾ ਆਪਾਂ ਬੱਚਿਆਂ ਨੂੰ ਗ੍ਰਨੇਡ ਦਿੱਤੇ ਆ। ਕੀ ਕਸੂਰ ਹੈ ਉਹਨਾਂ ਬੱਚਿਆਂ ਦਾ ਜਿਹੜੇ ਇੱਜ਼ਤ ਮਾਣ ਦਾ ਕੰਮ ਨਾ ਮਿਲਣ ਕਰਕੇ ਡਿਪਰੈਸ਼ਨ ਚ ਆ ਕੇ ਮਾਰੂ ਨਸ਼ੇ ਤੇ ਲੱਗ ਗਏ, ਜਿਹਦੇ ਵਿੱਚ ਉਹ ਆਪਣੀ ਜਵਾਨੀ ਵੀ ਬਰਬਾਦ ਕਰ ਰਹੇ ਆ, ਘਰ ਦੀ ਜਾਇਦਾਦ ਵੀ ਤੇ ਘਰ ਦਾ ਸੁੱਖ ਚੈਨ ਵੀ ਜਿਨ੍ਹਾਂ ਨੇ ਬਰਬਾਦ ਕਰ ਲਿਆ? ਕੀ ਕਸੂਰ ਹੈ ਉਹਨਾਂ ਬੱਚਿਆਂ ਦਾ? ਕਦੀ ਇਹਦੇ ਉੱਤੇ ਗੌਰ ਤੇ ਕਰੋ। ਮਾਨ ਸਾਹਿਬ, ਤੁਸੀਂ ਅਕਸਰ ਆਪਣੇ ਭਾਸ਼ਣ ਦੇ ਵਿੱਚ ਕਹਿੰਦੇ ਸੀਗੇ ਕਿ ਮੈਂ ਪੰਜਾਬ ਇਹੋ ਜਿਹਾ ਬਣਾ ਦੂੰਗਾ ਕਿ ਗੋਰੇ ਇੱਥੇ ਆ ਕੇ ਨੌਕਰੀਆਂ ਕਰਨਗੇ, ਜਿਹੜੇ ਬੱਚੇ ਬਾਹਰ ਚਲੇ ਗਏ ਆ ਉਹਨਾਂ ਦੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਜਾਊਗੀ ਮੇਰੀ ਸਰਕਾਰ ਦੇ ਵਿੱਚ, ਬੱਚੇ ਵਾਪਸ ਪੰਜਾਬ 'ਚ ਆ ਕੇ ਕੰਮ ਕਰਿਆ ਕਰਨਗੇ, ਇਹੋ ਜਿਹਾ ਮਾਹੌਲ ਉਹਨਾਂ ਬੱਚਿਆਂ ਨੂੰ ਦਿੱਤਾ ਜਾਊਗਾ। ਗੋਰੇ ਤੇ ਨਹੀਂ ਆਏ ਪੰਜਾਬ ਦੇ ਵਿੱਚ, ਪਰ ਤੁਹਾਡਾ ਇੱਕ ਵਾਅਦਾ ਪੰਜਾਬ ਦੇ ਲੋਕਾਂ ਨਾਲ ਜੋ ਤੁਸੀਂ ਕੀਤਾ ਸੀਗਾ, ਉਹ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਜ਼ਰੂਰ ਪੂਰਾ ਕਰ ਦਿੱਤਾ ਰਿਵਰਸ ਮਾਈਗ੍ਰੇਸ਼ਨ ਦਾ। ਉਹ ਜਹਾਜ਼ ਭਰ ਭਰ ਕੇ ਪੰਜਾਬ ਦੇ ਵਿੱਚ ਉਹਨਾਂ ਬੱਚਿਆਂ ਨੂੰ ਭੇਜ ਰਿਹਾ ਵਾ। ਉਹਨਾਂ ਦਾ ਕੀ ਕਸੂਰ ਹੈ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਅੱਜ ਮੈਂ ਪੰਜਾਬ ਤੁਹਾਡੇ ਕੋਲੋਂ ਪੁੱਛਦਾ, ਮੈਂ ਇਕੱਲਾ ਨਹੀਂ, ਪੰਜਾਬ ਪੂਰਾ ਤੁਹਾਡੇ ਕੋਲੋਂ ਪੁੱਛਦਾ ਵਾ ਕਿ ਜਿਹੜੇ ਬੱਚੇ ਇਸ ਤਰ੍ਹਾਂ ਕਿਸਮਤ ਦੇ ਮਾਰੇ ਡਿਪੋਰਟ ਹੋ ਕੇ ਆਏ ਆ ਜਾਂ ਹੋਰ ਹੋਣੇ ਆ, ਜਿਹੜੇ ਆਪਣਾ ਘਰ-ਬਾਰ ਉਜਾੜ ਕੇ ਬਹਿ ਗਏ, ਅੱਜ ਉਹਨਾਂ ਕੋਲ ਕੁਝ ਵੀ ਨਹੀਂ ਬਚਿਆ, ਪੈਸਾ ਵੀ ਉਹ ਖਰਾਬ ਕਰ ਬੈਠੇ ਆ, ਉਹਨਾਂ ਲਈ ਕੀ ਪਾਲਿਸੀ ਆ ਤੁਹਾਡੇ ਕੋਲ, ਤੁਹਾਡੀ ਸਰਕਾਰ ਦੇ ਕੋਲ? ਉਹਨਾਂ ਦੇ ਉੱਤੇ ਕੀ ਪਾਲਿਸੀ ਬਣਾ ਰਹੇ ਹੋ? ਜਿਹੜੇ ਬੱਚੇ ਸਰਕਾਰਾਂ ਤੋਂ ਬੇਮੁਖ ਹੋ ਕੇ ਗੈਂਗਸਟਰ ਬਣ ਗਏ, ਕ੍ਰਿਮੀਨਲ ਬਣ ਗਏ, ਉਹਨਾਂ ਦੇ ਮਨ ਠੰਡਾ ਕਰਨ ਵਾਸਤੇ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਈ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਉਣ ਲਈ ਕੀ ਪਾਲਿਸੀ ਬਣਾ ਰਹੀ ਆ ਤੁਹਾਡੀ ਸਰਕਾਰ? ਸਿਰਫ ਮਤਲਬ ਐਨਕਾਊਂਟਰ ਕਰਨੇ ਆਪਾਂ? ਜਿਹੜੇ ਬੱਚੇ ਮਹਿਜ਼ 2500 ਤੋਂ 5000 ਰੁਪਏ ਲਾਲਚ ਦੇ ਵਿੱਚ ਆ ਕੇ ਥਾਣਿਆਂ 'ਚ ਬੰਬ ਸੁੱਟਣ ਲੱਗ ਪਏ, ਕਿਸੇ ਨੂੰ ਜਾਨੋਂ ਮਾਰਨ ਲੱਗ ਪਏ, ਉਹਨਾਂ ਦੇ ਉੱਤੇ ਗੋਲੀਆਂ ਚਲਾਉਣ ਲੱਗ ਪਏ, ਮਹਿਜ਼ 5-5, 10-10 ਹਜ਼ਾਰ ਰੁਪਈਆ ਲੈ ਕੇ ਥਾਣਿਆਂ ਦੇ ਉੱਤੇ ਹਮਲੇ ਕਰਨ ਲੱਗ ਪਏ, ਉਹ ਇਸ ਰਾਹ ਵੱਲ ਨਾ ਜਾਣ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਨ ਲਈ ਤੁਹਾਡੀ ਸਰਕਾਰ ਕੋਲ ਕੀ ਪਾਲਿਸੀ ਆ? ਇਹੋ ਜਿਹੇ ਸਵਾਲ ਆ। ਜਿਹੜੇ ਬੱਚੇ ਪੰਜਾਬ ਦੇ ਹਾਲਾਤ ਵੇਖ ਕੇ, ਰੁਜ਼ਗਾਰ ਦੇ ਸਾਧਨ ਬੰਦ ਵੇਖ ਕੇ ਨਸ਼ਿਆਂ 'ਚ ਗ੍ਰਸਤ ਹੋ ਗਏ, ਉਹਨਾਂ ਨੂੰ ਉਹਨਾਂ ਨਸ਼ਿਆਂ 'ਚੋਂ ਬਾਹਰ ਕੱਢਣ ਲਈ, ਉਹਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰਨ ਲਈ ਤੁਹਾਡੇ ਕੋਲ ਕੀ ਪਾਲਿਸੀ ਆ? ਇਹਨਾਂ ਗੱਲਾਂ ਦੇ ਜਵਾਬ ਦਿਓ। ਇਹਨਾਂ ਬੱਚਿਆਂ ਦੇ ਐਨਕਾਊਂਟਰ ਕਰਨੇ, ਇਹਨਾਂ ਨੂੰ ਫੜ ਫੜ ਕੇ ਅੰਦਰ ਦੇਣਾ।
ਇਹ ਕੋਈ ਹੱਲ ਨਹੀਂ ਹੈ। ਇਹਨਾਂ ਦੀਆਂ ਲੋੜਾਂ ਨੂੰ, ਇਹਨਾਂ ਦੀ ਮਨੋਦਸ਼ਾ ਨੂੰ ਸਮਝਣਾ ਪਊਗਾ, ਤਾਂ ਪੰਜਾਬ ਦਾ ਮਾਹੌਲ ਜਿਹੜਾ ਸੁਖਾਵਾਂ ਹੋਣਾ ਵਾ। ਪਰ ਮਾਨ ਸਾਹਿਬ, ਤੁਸੀਂ ਸਾਰਾ ਜ਼ੋਰ ਪਤਾ ਕਿੱਥੇ ਲਾ ਦਿੰਦੇ ਹੋ? ਇਹਨਾਂ ਪਾਲਿਸੀਆਂ ਬਣਾਉਣ ਨੂੰ ਨਹੀਂ ਤੁਹਾਡੇ ਕੋਲ ਟਾਈਮ ਹੈਗਾ। ਤੁਸੀਂ ਸਾਰਾ ਜ਼ੋਰ ਲਾ ਦਿੰਦੇ ਹੋ, ਪੰਜਾਬ ਪੁਲਿਸ ਦੀ ਮੀਟਿੰਗ ਸੱਦ ਕੇ ਉਹਨੂੰ ਕਹਿੰਦੇ ਹੋ ਵੀ ਇਹ ਸਾਰਾ ਕੁਝ ਪੰਜਾਬ ਚੋਂ ਖਤਮ ਹੋਣਾ ਚਾਹੀਦਾ ਵਾ, ਕ੍ਰਾਈਮ ਖਤਮ ਹੋਣਾ ਚਾਹੀਦਾ, ਨਸ਼ਾ ਖਤਮ ਹੋਣਾ ਚਾਹੀਦਾ ਵਾ, ਇਸ ਤਰੀਕੇ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਵਾ। ਇੱਕ ਗੱਲ ਸਮਝ ਲਓ, ਇਸ ਤਰੀਕੇ ਸੰਭਵ ਨਹੀਂ ਹੈ। ਗੱਲ ਸੁਣੋਗੇ ਨਹੀਂ ਤੇ ਉਹਦੇ ਵਿੱਚੋਂ ਹੱਲ ਕੋਈ ਨਹੀਂ ਨਿਕਲਣਾ। ਮੈਂ ਤੁਹਾਡੀਆਂ ਮੀਟਿੰਗਾਂ ਦੱਸਣ ਲੱਗਾ। ਤੁਸੀਂ ਹੁਣ ਤੱਕ ਆਪਣੇ ਕਾਰਜਕਾਲ ਦੇ ਵਿੱਚ ਤਿੰਨ ਵੱਡੀਆਂ ਮੀਟਿੰਗਸ ਕੀਤੀਆਂ ਪੁਲਿਸ ਅਫਸਰਾਂ ਦੇ ਨਾਲ। ਪਹਿਲੀ ਮੀਟਿੰਗ ਤੁਸੀਂ ਕੀਤੀ 12 ਮਈ 2022 ਨੂੰ, ਜਿਹਦੇ ਵਿੱਚ ਵੀ ਤੁਹਾਡਾ ਰਟਿਆ ਰਟਾਇਆ ਡਾਇਲੌਗ ਸੀਗਾ ਕਿ ਜੇ ਪੰਜਾਬ 'ਚ ਕੁਝ ਹੋਊਗਾ, ਕੋਈ ਮਾੜੀ ਵਾਰਦਾਤ ਜਾਂ ਕੁਝ ਨਸ਼ਾ ਫੜਿਆ ਜਾਂਦਾ, ਤੇ ਉਹਦੇ ਲਈ ਅਫਸਰ ਜ਼ਿੰਮੇਵਾਰ ਹੋਣਗੇ। ਦੂਜੀ ਮੀਟਿੰਗ ਅੱਜ ਤੋਂ 6 ਮਹੀਨੇ ਪਹਿਲਾਂ ਤੁਸੀਂ ਜੂਨ ਜੁਲਾਈ ਦੇ ਵਿੱਚ ਕਰਦੇ ਹੋ, ਉਹਦੇ ਵਿੱਚ ਵੀ ਸੇਮ ਤੁਹਾਡਾ ਡਾਇਲੌਗ ਸੀਗਾ ਕਿ ਅਫਸਰ ਜ਼ਿੰਮੇਵਾਰ ਹੋਣਗੇ। ਤੀਜੀ ਮੀਟਿੰਗ ਤੁਸੀਂ ਕੱਲ੍ਹ ਪਰਸੋਂ ਕੀਤੀ ਆ, ਉਹਦੇ ਵਿੱਚ ਵੀ ਆ ਰਟਿਆ ਰਟਾਇਆ ਅਖਬਾਰਾਂ ਦੇ ਵਿੱਚ ਲੱਗਾ ਕਿ ਅਫਸਰ ਜ਼ਿੰਮੇਵਾਰ ਹੋਣਗੇ। ਇੱਕ ਚੀਜ਼ ਆਪਣੇ ਦਿਮਾਗ 'ਚ ਇੱਕ ਫਲੋਪੀ ਫਿੱਟ ਕਰ ਲਓ ਕਿ ਇਹਨਾਂ ਬੱਚਿਆਂ ਨੂੰ ਰੁਜ਼ਗਾਰ ਜਿਹੜੀ ਪੁਲਿਸ ਆ, ਉਹ ਪੁਲਿਸ ਨਹੀਂ ਰੁਜ਼ਗਾਰ ਇਹਨਾਂ ਨੂੰ ਦੇ ਸਕਦੀ, ਇਹਨਾਂ ਨੂੰ ਬਾਹਰ ਜਾਣ ਤੋਂ ਪੁਲਿਸ ਨਹੀਂ ਰੋਕ ਸਕਦੀ, ਇਹਨਾਂ ਬੱਚਿਆਂ ਦੀਆਂ ਲੋੜਾਂ ਪੂਰੀਆਂ ਜਿਹੜੀਆਂ ਪੁਲਿਸ ਨਹੀਂ ਕਰ ਸਕਦੀ, ਇਹਨਾਂ ਬੱਚਿਆਂ ਦੀਆਂ ਲੋੜਾਂ ਪੂਰੀਆਂ ਹੋਣ ਤੇ ਉਹਨਾਂ ਨੂੰ ਕ੍ਰਾਈਮ ਕਰਨ ਤੋਂ ਪੁਲਿਸ ਨਹੀਂ ਰੋਕ ਸਕਦੀ, ਇਹਨਾਂ ਬੱਚਿਆਂ ਨੂੰ ਡਿਪਰੈਸ਼ਨ 'ਚ ਜਾਣ ਤੋਂ ਪੁਲਿਸ ਨਹੀਂ ਰੋਕ ਸਕਦੀ ਔਰ ਡਿਪਰੈਸ਼ਨ ਤੋਂ ਬਾਅਦ ਨਸ਼ਿਆਂ 'ਚ ਗ੍ਰਸਤ ਹੋਣ ਤੋਂ ਇਹਨਾਂ ਨੂੰ ਪੁਲਿਸ ਨਹੀਂ ਰੋਕ ਸਕਦੀ। ਇਹ ਕੰਮ ਸਰਕਾਰ ਦੇ ਆ। ਇਹਦੇ ਲਈ ਸਰਕਾਰ ਨੂੰ ਬੱਚਿਆਂ ਨੂੰ ਕੰਮ ਕਾਰ ਦੇਣਾ ਪੈਣਾ, ਇੱਜ਼ਤ ਮਾਣ ਵਾਲੀ ਰੋਟੀ ਦੇਣੀ ਪੈਣੀ ਹੈ, ਇੱਜ਼ਤ ਮਾਣ ਦੇਣਾ ਪੈਣਾ ਵਾ, ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਤੇ ਇਹਨਾਂ ਚੀਜ਼ਾਂ ਦੇ ਉੱਤੇ ਹੱਲ ਹੋਣਾ ਵਾ। ਕੋਵਿਡ 'ਚ ਇੱਕ ਨਾਅਰਾ ਸੀਗਾ ਪੰਜਾਬ ਸਰਕਾਰ ਵੱਲੋਂ ਸੀ, ਦੇਸ਼ ਭਰ ਦਾ ਇੱਕ ਨਾਅਰਾ ਸੀਗਾ ਕਿ ਬਿਮਾਰੀ ਨਾਲ ਲੜੋ, ਬਿਮਾਰ ਨਾਲ ਨਹੀਂ। ਇੱਥੇ ਵੀ ਇਸ ਪਾਲਿਸੀ ਦੇ ਤਹਿਤ ਕੰਮ ਕਰਨਾ ਪੈਣਾ ਵਾ ਵੀ ਕਾਰਨਾਂ ਨਾਲ ਲੜੋ, ਨੌਜਵਾਨਾਂ ਨਾਲ ਨਹੀਂ। ਇਹਨਾਂ ਦੇ ਕਾਰਨ ਲੱਭੋ, ਇਹ ਕਰ ਕਿਉਂ ਇਸ ਤਰ੍ਹਾਂ ਦੀਆਂ ਹਰਕਤਾਂ ਰਹੇ ਆ, ਇਹਨਾਂ ਕੰਮਾਂ 'ਚ ਕਿਉਂ ਜਾ ਰਹੇ ਆ। ਇਹਨਾਂ ਦੇ ਨਾਲ ਲੜਨ ਦੀ ਲੋੜ ਹੈ, ਨਾ ਕਿ ਨੌਜਵਾਨਾਂ ਨੂੰ ਗੋਲੀਆਂ ਮਾਰਨ ਦੀ, ਨੌਜਵਾਨਾਂ ਨੂੰ ਹੋਰ ਉਕਸਾਉਣ ਦੀ। ਮੈਂ ਕੱਲ੍ਹ ਪੰਜਾਬ ਦੇ ਡੀਜੀਪੀ, ਮੈਂ ਵੈਸੇ ਬੜੀ ਇੱਜ਼ਤ ਕਰਦਾ ਸ਼੍ਰੀ ਗੌਰਵ ਯਾਦਵ ਜੀ ਦੀ, ਉਹਨਾਂ ਦੀ ਇੱਕ ਸਟੇਟਮੈਂਟ ਸੁਣਦਾ ਸੀਗਾ ਔਰ ਮੈਨੂੰ ਉਹਦੇ ਨਾਲ ਵੀ ਦੁੱਖ ਲੱਗਾ। ਉਹ ਕਹਿ ਰਹੇ ਸੀਗੇ, ਉਹ ਨੌਜਵਾਨਾਂ ਜਿਹੜੇ ਕ੍ਰਿਮੀਨਲ ਜਾਂ ਗੈਂਗਸਟਰ ਆ ਉਹਨਾਂ ਨੂੰ ਕਹਿ ਰਹੇ ਸੀ, ਜਾਂ ਜਿਹੜੇ ਇਹਨਾਂ ਦੇ ਹੱਥੇ ਚੜ੍ਹਦੇ ਉਹਨਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਹਨੇਰੇ 'ਚ ਚੀਜ਼ ਸੁੱਟਣਾ ਬੁਜ਼ਦਿਲੀ ਦਾ ਕੰਮ ਹੈ, ਜੇ ਹਿੰਮਤ ਹੈ ਤੇ ਸਾਹਮਣੇ ਆ ਕੇ ਕੁਝ ਕਰੋ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਪੰਜਾਬ ਦਾ ਨੌਜਵਾਨ ਬਹੁਤ ਫਰਸਟ੍ਰੇਟ ਹੈ, ਪਰੇਸ਼ਾਨ ਹੈ, ਕੰਮ ਨਾ ਮਿਲਣ ਕਰਕੇ ਤੰਗ ਹੈ। ਉਹਨਾਂ ਨੂੰ ਹੋਰ ਉਕਸਾਉਣ ਦੀ ਕੋਸ਼ਿਸ਼ ਕਿਉਂ ਕਰਦੇ ਆਪਾਂ? ਉਹਨਾਂ ਨੂੰ ਹੋਰ ਕਿਉਂ ਉਕਸਾਉਂਦੇ ਆ? ਸਗੋਂ ਸਰਕਾਰ ਦੇ ਉੱਤੇ ਦਬਾਅ ਪਾਓ ਕਿ ਬੱਚਿਆਂ ਲਈ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ। ਇਹ ਕੰਮ ਇਕੱਲਾ ਪੁਲਿਸ ਦਾ ਨਹੀਂ ਹੈ ਕ੍ਰਾਈਮ ਨੂੰ ਰੋਕਣਾ। ਕ੍ਰਾਈਮ ਨੂੰ ਰੋਕਣਾ ਸਿਰਫ ਇਹ ਨਹੀਂ ਬੰਦੇ ਨੇ ਕ੍ਰਾਈਮ ਕੀਤਾ, ਉਹਨੂੰ ਫੜ ਲਓ, ਉਹਨੂੰ ਸਜ਼ਾ ਦੇ ਦਿਓ। ਇਹਦੇ ਉੱਤੇ ਫੋਕਸ ਕਰਨਾ ਵੀ ਜ਼ਰੂਰੀ ਹੈ ਕਿ ਤਾਂ ਜੋ ਇਹੋ ਜਿਹੇ ਲੋਕ ਹੋਰ ਕ੍ਰਿਮੀਨਲ ਨਾ ਬਣਨ। ਉਹਨਾਂ ਨੂੰ ਕੀ ਚਾਹੀਦਾ ਵਾ, ਉਹਨਾਂ ਦੀਆਂ ਲੋੜਾਂ ਦੇ ਉੱਤੇ ਧਿਆਨ ਦਿੱਤਾ ਜਾਵੇ। ਨਹੀਂ ਤੇ ਜੋ ਬੱਚਿਆਂ ਦੇ ਹਾਲਾਤ ਬਣ ਗਏ ਆ ਨਾ ਡੀਜੀਪੀ ਸਾਹਿਬ, ਉਹ ਸਾਹਮਣੇ ਆ ਕੇ ਵੀ ਜੁਰਮ ਕਰਨ ਤੋਂ ਅੱਜ ਤੋਂ ਬਾਅਦ ਝਿਜਕਣਗੇ ਨਹੀਂ। ਮੈਂ ਤੁਹਾਨੂੰ ਦੱਸ ਦਿੰਦਾ ਕਿ ਬਹੁਤ ਪਰੇਸ਼ਾਨ ਤੇ ਬਹੁਤ ਪਰੇਸ਼ਾਨੀ ਦੀ ਹਾਲਤ ਚੋਂ ਲੰਘ ਰਹੇ ਆ। ਜਿਹੜੇ ਬੱਚੇ ਇਹ ਸੋਚ ਲੈਣਗੇ ਵੀ ਮਰਨਾ ਹੀ ਆ, ਤੇ ਉਹ ਸਾਹਮਣੇ ਆ ਕੇ ਵੀ ਜਿਹੜਾ ਜੁਰਮ ਕਰਨਾ ਸ਼ੁਰੂ ਕਰ ਦੇਣਗੇ। ਪੰਜਾਬ ਦੇ ਹਾਲਾਤ ਕੀ ਨੇ? ਆਮ ਬੰਦਾ ਤੇ ਦੂਰ, ਪੰਜਾਬ ਦੇ ਇੱਕ ਐਮਐਲਏ ਨੇ ਸਰਦਾਰ ਰਾਣਾ ਗੁਰਜੀਤ ਸਿੰਘ, ਉਹਨਾਂ ਦਾ ਬੇਟਾ ਵੀ ਐਮਐਲਏ ਆ, ਉਹ ਪੰਜਾਬ ਦਾ ਮਾਹੌਲ ਸੁਖਾਵਾਂ ਨਾ ਮਿਲਣ ਕਰਕੇ, ਸਹੂਲਤਾਂ ਨਾ ਮਿਲਣ ਕਰਕੇ, ਲਾਅ ਐਂਡ ਆਰਡਰ ਠੀਕ ਨਾ ਹੋਣ ਕਰਕੇ ਇੱਕ ਵੱਡੀ ਇੰਡਸਟਰੀ ਜਿਹੜੀ ਉਹ ਮੱਧ ਪ੍ਰਦੇਸ਼ ਦੇ ਵਿੱਚ ਲਾਉਣ ਜਾ ਰਹੇ ਆ। ਜੇ ਐਡਾ ਤਾਕਤਵਰ ਐਮਐਲਏ ਆਪਣੇ ਆਪ ਨੂੰ ਪੰਜਾਬ 'ਚ ਸੁਰੱਖਿਅਤ ਨਹੀਂ ਸਮਝਦਾ, ਪੰਜਾਬ ਦੇ ਵਿੱਚ ਸੁਖਾਵਾਂ ਮਾਹੌਲ ਨਹੀਂ ਸਮਝਦਾ, ਤੇ ਬਾਕੀ ਵਪਾਰੀ ਪੰਜਾਬ 'ਚ ਕੀ ਕੰਮ ਕਰਨਗੇ ਆ ਕੇ, ਇੱਥੇ ਕੀ ਲੋਕਾਂ ਨੂੰ ਕੰਮ ਦੇਣਗੇ? ਉਹ ਮੂੰਹ ਹੀ ਨਹੀਂ ਕਰ ਸਕਦੇ ਇੱਧਰ ਪੰਜਾਬ ਦੇ ਵਿੱਚ। ਅੱਗੋਂ ਬੱਚਿਆਂ ਲਈ ਹਾਲਤ ਇਹੋ ਜਿਹੇ ਪੈਦਾ ਹੋ ਰਹੇ ਆ ਕਿ ਬੱਚਿਆਂ ਨੂੰ ਅਖੀਰ ਬਾਹਰ ਜਾਣ ਦਾ ਰਸਤਾ ਸੀਗਾ, ਉਹ ਕੈਨੇਡਾ ਚਲੇ ਜਾਂਦੇ ਸੀ, ਅਮਰੀਕਾ ਚਲੇ ਜਾਂਦੇ ਸੀਗੇ, ਹੋਰ ਕੰਟਰੀਜ਼ ਦੇ ਵਿੱਚ ਚਲੇ ਜਾਂਦੇ ਸੀ। ਹੌਲੀ ਹੌਲੀ ਉਹ ਰਸਤੇ ਵੀ ਜਿਹੜੇ ਬੰਦ ਹੁੰਦੇ ਸ਼ੁਰੂ ਹੋ ਗਏ ਆ ਸ਼ੁਰੂ ਹੋਣੇ। ਮੇਰੇ ਸੁਣਨ ਚ ਆਇਆ ਕਿ ਅਮਰੀਕਾ ਤੇ ਛੱਡੋ, ਕੈਨੇਡਾ ਦੇ ਵਿੱਚ ਬੱਚਿਆਂ ਦੇ ਕੀ ਹਾਲਾਤ ਬਣ ਚੁੱਕੇ ਆ। ਬੱਚੇ ਵਾਪਸ ਆਉਣਾ ਚਾਹੁੰਦੇ ਆ, ਮਜਬੂਰੀਆਂ ਨੇ, ਇੱਥੋਂ ਕਰਜ਼ੇ ਲੈ ਕੇ ਗਏ ਨੇ, ਪਿੱਛੇ ਹਾਲਾਤ ਠੀਕ ਨਹੀਂ ਹੈਗੇ। ਉਹਨਾਂ ਦੇ ਕੰਮ ਕਾਰ ਦੇ ਹਾਲਾਤ ਪਤਾ ਕੀ ਬਣ ਗਏ ਆ? ਕੰਮ ਕਾਰ ਨਾ ਮਿਲਣ ਕਰਕੇ ਬੱਚਿਆਂ ਨੇ ਆਪਣੇ ਆਪ ਨੂੰ ਮਾਰਕੀਟ ਪਲੇਸ ਇੱਕ ਸਾਈਟ ਆ, ਜਿਵੇਂ ਸਾਡੇ OLX ਹੈ ਕਿ ਉਹਦੇ ਉੱਤੇ ਸਮਾਨ ਵੇਚਦੇ ਆ, ਗੱਡੀਆਂ, ਕੋਈ ਵੀ ਚੀਜ਼ ਜਿਹੜੀ ਸਾਡੀ ਨਹੀਂ ਜ਼ਰੂਰਤ ਦੀ ਹੁੰਦੀ ਜਾਂ ਅਸੀਂ ਉਹਨੂੰ ਵੇਚਣਾ ਚਾਹੁੰਦੇ ਆ ਤੇ OLX ਦੇ ਉੱਤੇ ਵੇਚ ਦਿੰਦੇ ਆ। ਬੱਚਿਆਂ ਨੇ ਮਾਰਕੀਟ ਪਲੇਸ ਦੇ ਉੱਤੇ ਆਪਣੇ ਆਪ ਨੂੰ ਪਾ ਦਿੱਤਾ, ਚੀਜ਼ਾਂ ਵੇਚਣ ਵਾਲੀ ਸਾਈਟ ਦੇ ਉੱਤੇ, ਕਿ ਸਾਡੇ ਕੋਲ ਸਾਨੂੰ ਮਤਲਬ ਖਰੀਦ ਲਓ, ਘਰਾਂ 'ਚ ਪੋਚੇ ਹੀ ਲਵਾ ਲਓ, ਕੋਈ ਕੰਮ ਵੀ ਸਾਡੇ ਕੋਲ ਕਰਾ ਲਓ। ਇਹੋ ਜਿਹੇ ਹਾਲਾਤ ਜਿਹੜੇ ਕੈਨੇਡਾ ਦੇ ਵਿੱਚ ਵੀ ਬਣਦੇ ਜਾਂਦੇ ਨੇ। ਅਜੇ ਉਹਨਾਂ ਨੇ ਵੀ ਵਾਪਸ ਆਉਣਾ, ਫਿਰ ਉਹ ਕੀ ਕਰਨਗੇ? ਉਹਨਾਂ ਬੱਚਿਆਂ ਲਈ ਸਾਰੇ ਰਾਹ ਬੰਦ ਹੋ ਗਏ ਆ। ਉਹ ਜਾਂ ਤੇ ਖੁਦਕੁਸ਼ੀਆਂ ਕਰਨਗੇ ਜਾਂ ਸਾਹਮਣੇ ਆ ਕੇ ਵੀ ਕ੍ਰਾਈਮ ਕਰਨੋਂ ਨਹੀਂ ਝਿਜਕਣਗੇ। ਮੈਂ ਤੇ ਅੱਗੇ ਕਹਿੰਦਾ ਹਾਂ ਕਿ ਅਜੇ ਜਿਹੜੀਆਂ ਲੁੱਟਾਂ ਖੋਹਾਂ ਉਹ ਹਿੱਟ ਐਂਡ ਰਨ ਦੀਆਂ, ਕਿ ਖੋਹਿਆ ਤੇ ਭੱਜ ਗਏ। ਮੈਂ ਤੇ ਅੱਜ ਤੋਂ 2 ਸਾਲ ਪਹਿਲਾਂ ਦਾ ਰੋਣ ਡਿਆ ਕਿ ਕੋਈ ਸਮਾਂ ਇਹੋ ਜਿਹਾ ਵੀ ਆਏਗਾ ਕਿ ਬੱਚੇ ਤੁਹਾਡੇ ਸਾਹਮਣੇ ਖੋਹ ਕੇ ਖਲੋ ਜਾਇਆ ਕਰਨਗੇ ਵੀ ਕਰੋ ਕੀ ਕਰਨਾ ਜੇ, ਬੁਲਾ ਲਓ ਜਿਹਨੂੰ ਬੁਲਾਉਣਾ ਜੇ। ਇਹੋ ਜਿਹੇ ਹਾਲਾਤ ਪੰਜਾਬ 'ਚ ਜਿਹੜੇ ਪੈਦਾ ਹੋਣੇ ਸ਼ੁਰੂ ਹੋ ਗਏ ਆ ਔਰ ਪੰਜਾਬ ਦਾ ਮਾਹੌਲ ਜਿਹੜਾ ਜੇ ਅਜੇ ਵੀ ਆਪਾਂ ਨਾ ਇਹਦੇ ਉੱਤੇ ਕੋਸ਼ਿਸ਼ਾਂ ਕੀਤੀਆਂ, ਨਾ ਇਹਦੇ ਉੱਤੇ ਕੋਈ ਫੋਕਸ ਕੀਤਾ, ਨਾ ਇਹਦੇ ਉੱਤੇ ਕੋਈ ਧਿਆਨ ਕੇਂਦਰਿਤ ਕੀਤਾ, ਤੇ ਪੰਜਾਬ ਦੇ ਹਾਲਾਤ ਜਿਹੜੇ ਉਹ ਵਿਗੜਦੇ ਵਿਗੜਦੇ ਹੋਰ ਵਿਗੜ ਜਾਣੇ ਆ। ਕੋਈ ਰਸਤਾ ਹੀ ਨਹੀਂ ਕੱਢਣਾ ਚਾਹੁੰਦਾ। ਸਭ ਤੋਂ ਵੱਡਾ ਜਿਹੜਾ ਰਸਤਾ ਉਹ ਰੁਜ਼ਗਾਰ ਦਾ ਵਾ, ਰੁਜ਼ਗਾਰ ਦੇ ਸਾਧਨ ਹੀ ਕੋਈ ਨਹੀਂ ਪੈਦਾ ਕਰਨਾ ਚਾਹੁੰਦਾ। ਸਭ ਤੋਂ ਵੱਡੀ ਜਿਹੜੀ ਸਾਡੀ ਡਿਮਾਂਡ ਆ, ਸਭ ਤੋਂ ਵੱਡਾ ਜਿਹੜਾ ਸਾਡੇ ਕੋਲ ਸਾਧਨ ਆ, ਆਹ 20 ਕਿਲੋਮੀਟਰ ਇੱਥੋਂ ਅਟਾਰੀ ਵਾਹਗਾ ਬਾਰਡਰ ਆ ਸਾਡਾ, ਇਹੋ ਹੀ ਖੋਲ੍ਹ ਦਿਓ। ਸਾਨੂੰ ਕਿਸੇ ਐਮਐਸਪੀ ਤੇ ਧਰਨੇ ਦੇਣ ਦੀ ਲੋੜ ਨਹੀਂ, ਨਾ ਸਾਨੂੰ ਕੇਂਦਰ ਦਾ ਕੋਈ ਪੈਕੇਜ ਚਾਹੀਦਾ, ਇੱਕ ਸਿੰਗਲ ਪੈਨੀ ਨਹੀਂ ਚਾਹੀਦੀ। ਸਾਡਾ ਤੇ ਸਾਰਾ ਹੀ ਉਹਦੇ ਨਾਲ ਗੁਜ਼ਾਰਾ ਹੋ ਜਾਣਾ, ਸਾਡੀ ਸਾਰੀ ਫਸਲ ਉੱਥੇ ਵਿਕ ਜਾਇਆ ਕਰਨੀ ਆ। ਮੈਂ ਤੇ ਹੈਰਾਨ ਆ ਆਪਣੇ ਮੁਲਕ ਦੇ ਹਾਕਮਾਂ ਦੇ ਉੱਤੇ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਸਕਦਾ, ਮੱਥਾ ਟੇਕਣ ਲਈ ਉੱਥੇ ਆਉਣ ਜਾਣ ਦੀ ਇਜਾਜ਼ਤ ਮਿਲ ਸਕਦੀ ਆ, ਉਸ ਮੁਲਕ ਦੇ ਨਾਲ ਮੱਥਾ ਟੇਕਣ ਦੀ ਇਜਾਜ਼ਤ ਹੈਗੀ ਆ, ਪਰ ਉਸ ਮੁਲਕ ਦੇ ਨਾਲ ਵਪਾਰ ਕਰਨ ਦੀ ਸਾਡੇ ਕੋਲ ਕੋਈ ਇਜਾਜ਼ਤ ਨਹੀਂ ਹੈਗੀ ਕਿ ਉੱਥੋਂ ਲੋੜ ਦੀਆਂ ਚੀਜ਼ਾਂ ਜੋ ਉਹਨਾਂ ਨੂੰ ਚਾਹੀਦੀਆਂ ਅਸੀਂ ਦੇ ਸਕੀਏ, ਜੋ ਸਾਨੂੰ ਚਾਹੀਦੀਆਂ ਅਸੀਂ ਉਹਨਾਂ ਨੂੰ ਲੈ ਸਕੀਏ।
ਇੱਥੇ ਕੋਈ ਕੰਮ ਹੀ ਨਹੀਂ ਕਰਨਾ ਚਾਹੁੰਦਾ। ਇੱਕ ਦੂਜੇ ਦੀਆਂ ਲੋੜਾਂ ਹੀ ਪੂਰੀਆਂ ਕਰ ਲਈਏ ਤੇ ਸਾਡਾ ਸਾਰਾ ਜਿਹੜਾ ਰੁਜ਼ਗਾਰ ਆ, ਸਾਡੇ ਜਿਹੜੇ ਸਾਰੇ ਬੱਚੇ ਆ, ਉੱਥੇ ਹੀ ਸੈੱਟ ਹੋ ਜਾਣੇ ਆ। ਸੋ ਮੇਰੀ ਅਖੀਰ 'ਚ ਸਰਕਾਰ ਨੂੰ ਬੇਨਤੀ ਆ ਕਿ ਅਸਲ ਕਾਰਨਾਂ ਦੇ ਉੱਤੇ ਫੋਕਸ ਕਰੋ, ਨੌਜਵਾਨਾਂ ਨੂੰ ਗਲ ਨਾਲ ਲਾਈਏ ਕਿ ਨਾ ਕਿ ਉਹਨਾਂ ਦਾ ਗਲ ਘੁੱਟੀਏ, ਉਹਨਾਂ ਨੂੰ ਡਰਾਈਏ, ਇਹੋ ਜਿਹੀਆਂ ਕੋਸ਼ਿਸ਼ਾਂ ਨਾ ਕਰੀਏ ਔਰ ਇਹਨਾਂ ਸਾਜ਼ਿਸ਼ਾਂ ਨੂੰ ਸਮਝੀਏ, ਰਲ ਕੇ ਪੰਜਾਬ ਨੂੰ ਬਰਬਾਦੀ ਤੋਂ ਬਚਾਈਏ। ਇਹਦੇ ਲਈ ਕੰਮ ਕਰਨਾ ਪੈਣਾ ਵਾ। ਬਹੁਤ ਜ਼ਿਆਦਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਛੋਟੀਆਂ ਛੋਟੀਆਂ, ਸਾਡਾ ਤੇ ਕਿਤੇ ਉਹ ਮਨੀਕਰਨ, ਕਿਤੇ ਸਰਦਾਰ ਬੱਚੇ ਹੀ ਲੜ ਪੈਣ ਪੱਗਾਂ ਵਾਲੇ ਤੇ ਸਾਰੇ ਹੀ ਚੈਨਲ ਦੂਓ ਦੂ ਵਿਖਾਉਂਦੇ ਆ ਵੀ ਪੰਜਾਬੀਆਂ ਨੇ ਆਹ ਕਰਤਾ, ਪੰਜਾਬੀਆਂ ਨੇ ਆਹ ਕਰਤਾ। ਦੁਨੀਆ ਭਰ ਦੇ ਵਿੱਚ ਤੁਸੀਂ ਪੰਜਾਬੀਆਂ ਨੂੰ ਕ੍ਰਿਮੀਨਲ ਵਿਖਾ ਰਹੇ ਹੋ। ਮੈਂ ਤੇ ਕੱਲ੍ਹ ਦਾ ਸਵਾਲ ਤੁਹਾਨੂੰ ਕਰਦਾ ਮੋਦੀ ਸਾਹਿਬ ਤੇ ਉਹਨਾਂ ਦੀ ਟੀਮ ਨੂੰ, ਆ ਬੀਜੇਪੀ ਵਾਲਿਆਂ ਨੂੰ, ਕਿ ਜਹਾਜ਼ ਇੱਥੇ ਲਾਉਣਾ ਕੀ ਮਜਬੂਰੀ ਸੀਗੀ, ਇੱਥੇ ਕਿਉਂ ਲਾਇਆ ਗਿਆ, ਕੋਈ ਕਾਰਨ ਤੇ ਦੱਸੋ ਨਾ। ਅਸੀਂ ਸਮਝ ਰਹੇ ਹਾਂ, ਸਿਰਫ ਅਸੀਂ ਲੀਡਰ ਵੀ ਸਾਰੇ ਇਹੋ ਬਿਆਨ ਦਿੰਦੇ ਆ, ਪੰਜਾਬ ਦੇ ਹਾਲਾਤ ਮਾੜੇ ਆ, ਪੰਜਾਬ ਦੇ ਹਾਲਾਤ ਮਾੜੇ ਆ। ਕੋਈ ਫੋਕਸ ਤੇ ਕਰੋ ਯਾਰ ਪੰਜਾਬ ਦੇ ਉੱਤੇ, ਕਰਜ਼ਾ ਕਿੰਨਾ ਹੈ, ਪੰਜਾਬ 'ਚ ਕੋਈ ਆਉਣ ਨੂੰ ਤਿਆਰ ਨਹੀਂ। ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰਨ ਦੀ ਲੋੜ ਆ, ਇਹਨਾਂ ਚੀਜ਼ਾਂ ਨਾਲ ਲੜਾਈ ਲੜਨ ਦੀ ਲੋੜ ਆ। ਔਰ ਮੈਂ ਲੋਕਾਂ ਨੂੰ ਵੀ ਕਹਿਣਾ ਕਿ ਸੁਚੇਤ ਹੋ, ਤੁਹਾਨੂੰ ਆਪਸ ਦੇ ਵਿੱਚ ਲੜਾਇਆ ਜਾ ਰਿਹਾ, ਹਿੰਦੂ ਨੂੰ ਸਿੱਖ ਨਾਲ, ਮੁਸਲਮਾਨ ਨਾਲ, ਈਸਾਈ ਨਾਲ, ਆਪਸ ਦੇ ਵਿੱਚ ਤੁਹਾਡਾ ਪਿਆਰ ਘਟਾਇਆ ਜਾ ਰਿਹਾ ਤਾਂ ਜੋ ਪੰਜਾਬ ਦਾ ਜਿਹੜਾ ਦੁਨੀਆ ਭਰ ਦੇ ਵਿੱਚ ਧਿਆਨ ਪੰਜਾਬ ਦੇ ਉੱਤੇ ਕੇਂਦਰਿਤ ਹੋਵੇ ਕਿ ਇੱਥੇ ਕੋਈ ਚੰਗੇ ਲੋਕ ਨਹੀਂ ਰਹਿੰਦੇ, ਇਹ ਲੜਾਕੇ ਲੋਕ ਨੇ। ਇਹੋ ਜਿਹੀ ਪੰਜਾਬ ਦੀ ਸ਼ਕਲ ਦੁਨੀਆ ਦੇ ਵਿੱਚ ਪੇਸ਼ ਕੀਤੀ ਜਾ ਰਹੀ ਹੈ। ਸਾਨੂੰ ਸਾਰਿਆਂ ਨੂੰ ਇਹਦੇ ਤੋਂ ਬਚ ਕੇ ਚੱਲਣ ਦੀ ਲੋੜ ਆ। ਧੰਨਵਾਦ।